ਪੁਲਿਸ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਇਹਦੇ 'ਚ ਗੁੰਮਰਾਹਕੁਨ ਪਾਲਿਸੀ ਨਾ ਅਪਣਾਵੇ। ਇਹ ਮੇਰੇ ਸਰਦਾਰ ਸੰਤੋਖ ਸਿੰਘ ਜੀ ਸਮਰਾ ਸਾਹਿਬ ਨੇ ਜੀ, ਮੇਰੇ ਫਾਦਰ ਨੇ, ਫਾਦਰ ਸਮਾਨ ਨੇ, ਔਰ ਮੇਰੇ ਬਹੁਤ ਇਹਨਾਂ ਨਾਲ ਦੁਨੀਆ ਜਾਣਦੀ ਹੈ ਇਸ ਹਲਕੇ ਦੇ ਕਿ ਸਾਡਾ ਪਿਓ ਪੁੱਤਰ ਵਾਲਾ ਰਿਸ਼ਤਾ। ਇਹ ਪਹਿਲਾਂ ਐਸਜੀਪੀਸੀ ਮੈਂਬਰ ਰਹੇ ਆ। ਹੁਣ ਜੋਧ ਸਿੰਘ ਸਮਰਾ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ, ਉੱਥੇ ਸਾਡੇ ਹਲਕਾ ਅਜਨਾਲੇ ਤੋਂ ਇੰਚਾਰਜ ਨੇ, ਔਰ ਜਿਹੜਾ ਇਹਨਾਂ ਦਾ ਸ਼੍ਰੋਮਣੀ ਕਮੇਟੀ ਦਾ ਹਲਕਾ ਹੈ ਉਹ ਮਜੀਠਾ ਤੇ ਅਜਨਾਲਾ ਦਾ ਕਾਮਨ ਹੈ। ਇਹ ਮੇਰਾ ਭਰਾਵਾਂ ਤੋਂ ਵੱਧ ਹੈ। ਜਿੰਨੇ ਸੱਜਣ ਇੱਥੇ ਖਲੋਤੇ ਆ, ਮੇਰਾ ਇੱਕ ਪਰਿਵਾਰ ਦਾ ਹਿੱਸਾ, ਮਜੀਠਾ ਮੇਰਾ ਪਰਿਵਾਰ ਵੱਡਾ ਪਰਿਵਾਰ ਹੈ। ਤੁਸੀਂ ਇਹ ਗੱਲ ਵੇਖੋ ਕਿ ਕੱਲ ਇਸ ਬੰਦ ਮੇਰੀ ਕੁਦਰਤੀ ਜਦੋਂ ਰਾਤ ਮੈਂ ਗੱਲ ਕੀਤੀ ਆ ਜੋਧ ਸਿੰਘ ਹੋਰਾਂ ਨਾਲ, ਜਿਹੜੇ ਆਏ ਆ ਇੱਥੇ ਲੋਕ, ਪੁਲਿਸ ਇਹਦੇ ਚ ਕਿਸ ਤਰੀਕੇ ਨਾਲ ਗੁੰਮਰਾਹ ਕਰ ਰਹੀ ਹੈ। ਕਹਿੰਦੇ ਜੀ ਤੇਲ ਪਾਉਣ ਆਏ। ਪੁਲਿਸ ਨੂੰ ਪੁੱਛੋ ਕਿ ਤੁਸੀਂ ਤਾਂ 9 ਵਜੇ ਤਾਂ ਮੇਰੀ ਗੱਲ ਹੋਈ ਆ, ਜਦੇ ਇਹ 8:30 ਦਾ ਵਾਕਿਆ, 8:15 ਦਾ, 8:30 ਦਾ, ਤੇ ਤੁਹਾਨੂੰ ਕਿਵੇਂ ਪਤਾ ਕਿ ਲੱਗ ਗਿਆ ਤੇਲ ਪਾਉਣ ਆਏ? ਤੁਸੀਂ ਕਿਹੜੀ ਇਨਕੁਆਇਰੀ ਕਰ ਲਈ? ਆਪ ਦੀ ਗੱਲ ਨੂੰ ਕਵਰ ਅਪ ਕਰਨ ਲਈ। ਜਿਹੜੇ ਬੰਦੇ ਤੇ ਪੰਪ ਬੰਦ ਹੋ ਗਿਆ ਹੋਵੇ, ਤਿੰਨੇ ਮੁਲਾਜ਼ਮ ਸੀ ਉਹ ਅੰਦਰ ਬੈਠੇ ਆ ਤੇ ਮੋਟਰਸਾਈਕਲ ਸੜਕ ਤੇ ਖਲੋਤਾ। ਹੁਣ ਸੜਕ ਤੇ ਕਿਹੜਾ ਪੰਪ ਤੇ ਤੇਲ ਪੈਣ ਡਿਆ, ਤੇ ਜਦ ਪਤਾ ਹੀ ਆ ਬੰਦ ਹੋ ਗਿਆ। ਫਿਰ ਮੈਂ ਤੁਹਾਨੂੰ ਇੱਕ ਹੋਰ ਗੱਲ ਕਰੂੰਗਾ ਕਿ ਉਹ ਇਕੱਲੇ ਤੇਲ ਪਵਾਉਣ ਨਹੀਂ ਆਏ, ਉਹ ਜੋਧ ਸਿੰਘ ਸਮਰਾ ਨੂੰ, ਸਮਰਾ ਪਰਿਵਾਰ ਨੂੰ ਟਾਰਗੇਟ ਕਰਨ ਦੇ ਮਨਸ਼ਾ ਨਾਲ ਆਏ ਆ। ਮੈਂ ਉਹ ਦੱਸ ਰਿਹਾ ਜੀ ਕਿਵੇਂ। ਜੋਧ ਸਿੰਘ ਸਮਰਾ ਦਾ ਕੱਲ ਪੰਪ 'ਚ ਇਹ ਆਉਣ ਲੱਗੇ ਸੀ, ਕੁਝ ਮਿੰਟਾਂ ਦਾ ਫਰਕ ਰਹਿ ਗਿਆ, ਮੈਨੂੰ ਲੱਗਦਾ ਉਹਨਾਂ ਨੂੰ ਭੁਲੇਖਾ ਪੈ ਗਿਆ ਇਹ ਅੰਦਰ ਬੈਠੇ ਆ, ਕਿਉਂਕਿ ਇਹਨੇ ਪੰਪ ਤੇ ਆਉਣਾ ਸੀ। ਔਰ ਜਿਹਨੇ ਤੇਲ ਪਾਉਣਾ ਹੁੰਦਾ ਜਾਂ ਜਿਹਨੇ ਚੋਰੀ ਕਰਨੀ ਹੁੰਦੀ ਹੈ, ਉਹ ਇੱਕ ਮਨ ਤੇ ਸੋਚ ਨਾਲ ਆਉਂਦਾ ਕਿ ਮੈਂ ਆਹ ਚੋਰੀ ਕਰਨ ਚੱਲਿਆ, ਮੈਂ ਕੰਮ ਕਰਕੇ ਆਉਣਾ ਜਾਂ ਮੈਂ ਤੇਲ ਪਵਾ ਕੇ ਭੱਜਣਾ। ਜਿਹਨੇ ਮੋਟਰਸਾਈਕਲ ਹੀ ਸੜਕ ਤੇ ਖੜਾ ਕਰਤਾ ਔਰ ਸਿੱਧੇ ਆ ਕੇ ਅੰਦਰ ਤਾਬੜਤੋੜ ਗੋਲੀਆਂ ਚਲਾਉਣੀਆਂ ਸ਼ੁਰੂ ਕਰਤੀਆਂ, ਮੁੜ ਕੇ ਚੋਰੀ ਵੀ ਕੁਛ ਨਹੀਂ ਕੀਤਾ, ਤੇ ਉਹਦੀ ਮਨਸ਼ਾ ਕੀ ਹੈ? ਔਰ ਕੁਛ ਦਿਨ ਪਹਿਲਾਂ ਹੀ ਅਰਪ੍ਰੀਤ ਸ਼ੁਕਲਾ ਹੋਰਾਂ ਨੇ ਜਿਸ ਦਿਨ ਮਨੋਰੰਜਨ ਕਾਲੀਏ ਹੋਰਾਂ ਦੇ ਘਰ 'ਚ ਇਹ ਗ੍ਰਨੇਡ ਸਿੱਟਿਆ, ਉਸ ਦਿਨ ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਏਡੀਜੀਪੀ LAW AND ORDER ਨੇ ਕਿਹਾ ਕਿ ਇਹਦੇ 'ਚ ਸ਼ਹਿਜ਼ਾਦ ਭੱਟੀ ਤੇ ਇੱਕ ਆਪਣਾ ਹੈਪੀ ਪਸ਼ੀਏ ਹੋਰੀ, ਜੀਵਨ ਫੌਜੀ ਹੋਰਾਂ ਦਾ ਨਾਂ ਸਾਹਮਣੇ ਆਇਆ ਕਿ ਇਹ ਲੋਕ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ। ਤੁਸੀਂ ਇਹ ਵੇਖੋ, ਉਹਨਾਂ ਨੇ ਕੁਝ ਘੰਟਿਆਂ ਬਾਅਦ ਹੀ ਇੱਕ ਵੀਡੀਓ ਚਲਾਉਂਦੇ ਆ ਅਰਪਿਤ ਸ਼ੁਕਲਾ ਹੋਰਾਂ ਦਾ ਨਾਂ ਲੈਂਦੇ ਆ, ਨਾਲੇ ਹਾਸਾ ਠੱਠਾ ਕਰਦੇ ਆ ਤੇ ਫੇਰ ਕਹਿੰਦੇ ਆ ਕਿ ਸਾਡੇ ਡੇਰੇ ਮਜੀਠੇ ਲੱਗੇ। ਔਰ ਮੈਂ ਉਸੇ ਵਕਤ ਪੰਜਾਬ ਪੁਲਿਸ ਨੂੰ ਇਤਲਾਹ ਦਿੱਤੀ ਕਿ ਮੈਂ ਭਾਈ ਇਹ ਜਾਂ ਇਸ ਗੱਲ ਦਾ ਧਿਆਨ ਰੱਖੋ ਕਿ ਕਿਸੇ ਦਾ ਜਾਨੀ ਮਾਲੀ ਨੁਕਸਾਨ ਨਾ ਹੋਵੇ। ਵਾਰਨਿੰਗ ਦੇ ਰਿਹਾ ਅਗਲਾ, ਤੁਹਾਨੂੰ ਸਪਸ਼ਟ ਕਹਿ ਰਿਹਾ ਕਿ ਮਜੀਠੇ 'ਚ ਕਰਾਂਗੇ ਅਗਲੀ ਕਾਰਵਾਈ। ਔਰ ਤੁਸੀਂ ਇਹ ਵੇਖੋ ਕਿ ਹਲੇ 48 ਘੰਟੇ ਬੀਤੇ ਨਹੀਂ ਤੇ ਇੱਥੇ ਆ ਕੇ ਬੰਦੇ ਨੂੰ ਮਾਰ ਗਏ ਔਰ ਦੂਜੇ ਦੇ ਸਿੱਧੇ ਮੂੰਹ 'ਚ ਗੋਲੀ ਮਾਰੀ ਹੈ। ਔਰ ਫਿਰ ਜੇ ਕਿਸੇ ਦੀ ਮਨਸ਼ਾ ਜੋਧ ਸਿੰਘ ਨੂੰ, ਸਮਰਾ ਨੂੰ ਜਾਂ ਵੱਡੇ ਸਮਰਾ ਸਾਹਿਬ ਨੂੰ ਟਾਰਗੇਟ ਕਰਨਾ ਨਹੀਂ ਸੀ ਤੇ ਕੀ ਸੀ ਫਿਰ? ਚੋਰੀ ਕੀ ਕੀਤਾ ਜੀ?
ਮਜੀਠੀਆ ਸਾਹਿਬ, ਇਹ
ਤੇਲ ਪਵਾ ਕੇ ਕਿਉਂ ਨਾ ਭੱਜੇ? ਉਹ ਤਾਂ ਅੰਦਰ ਸੀ, ਤੇਲ ਪਾ ਲੈਂਦੇ ਫਿਰ ਬਾਹਰ। ਸੋ ਬੜਾ clear C, it was a targeted plan attack ਔਰ ਉਹਨਾਂ ਤੇ ਹੋ ਰਹੇ ਅਟੈਕ ਜਿਹੜੇ ਮੇਰੇ ਮਤਲਬ ਤੁਸੀਂ ਭਰਾਵਾਂ ਨਾਲੋਂ ਜਿਨ੍ਹਾਂ ਨਾਲ ਮੇਰੇ ਵੱਧ ਸੰਬੰਧ ਆ ਜਾਂ ਮੇਰੀਆਂ ਸੱਜੀਆਂ ਖੱਬੀਆਂ ਬਾਵਾਂ ਨੇ, ਤੋਂ ਪਹਿਲਾਂ ਜੈਂਤੀਪੁਰ ਕੀਤਾ, ਉਸ ਤੋਂ ਪਹਿਲਾਂ ਮਜੀਠੇ ਥਾਣੇ ਕੀਤਾ।
ਮਜੀਠੀਆ ਸਾਹਿਬ,
ਮਜੀਠਾ ਥਾਣਾ ਉਹ ਜਿੱਥੇ ਸਾਹਮਣੇ ਮੇਰਾ ਦਫ਼ਤਰ ਹੈ, ਦੂਜੇ ਪਾਸੇ ਥਾਣਾ। ਹੁਣ ਇੱਥੇ ਤਾਂ ਹਰ ਬੰਦੇ ਨਾਲ ਮੇਰੇ ਪਰਿਵਾਰ ਦੇ ਰਿਲੇਸ਼ਨਸ਼ਿਪ ਆ ਜੀ, ਜਿੰਨੇ ਖਲੋਤੇ ਆ ਮੇਰੇ ਪਰਿਵਾਰਕ ਤੌਰ ਤੇ ਅਸੀਂ ਇੱਕ ਦੂਜੇ ਨਾਲ ਵਰਤਦੇ। ਸੋ ਇਹ ਬੜਾ ਕਲੀਅਰ ਹੈ ਕਿ ਜਿਹੜਾ ਬੰਦਾ ਇਸ ਗੱਲ ਦੀ ਆਵਾਜ਼ ਉਠਾ ਰਿਹਾ ਉਹਨੂੰ ਟਾਰਗੇਟ ਕਰਨਾ।
ਤੁਸੀਂ ਉਸ ਦਿਨ ਵੀ ਮਜੀਠੀਆ ਸਾਹਿਬ ਜੇਕਰ ਆਪਣਾ ਵੀ ਕੀਤਾ ਸੀ ਕਿ ਮੈਂ ਉਸ ਦਿਨ ਸਪੀਚ ਦਿੱਤੀ ਸੀ ਕਿ ਮੇਰਾ ਵੀ ਇਹ ਨੁਕਸਾਨ ਕਰ ਸਕਦੇ ਨੇ, ਕੀ ਤੇ ਇਹ ਜਿਸ ਤਰ੍ਹਾਂ ਤੁਹਾਡੇ ਨਜ਼ਦੀਕੀ ਨੇ
ਉਹ ਮੈਂ ਤੁਹਾਨੂੰ ਗੱਲ ਦੱਸਾਂ, ਮੈਂ ਇਹ ਆ ਹੈਪੀ ਪਸ਼ੀਆ ਹੋ ਗਿਆ, ਇਹ ਸਭ ਹੋ ਗਏ, ਬੰਦੇ ਦੇ ਪੁੱਤ ਬਣਾਊ ਇਹਨਾਂ ਸਭ ਨੂੰ। ਮੈਂ ਜਮਾਂ ਪਰਵਾਹ ਨਹੀਂ ਕਰਦਾ ਇਹਨਾਂ ਦੀ। ਪੁਲਿਸ ਆਪਦਾ ਕੰਮ ਕਰੇ। ਅੱਜ ਮੇਰਾ ਆਉਣ ਦਾ ਇੱਥੇ ਨਾਲ ਇਹਨਾਂ ਦੇ ਖਲੋਣ ਦਾ ਮਤਲਬ ਹੀ ਇਹ ਹੈ ਕਿ ਇੱਟ ਨਾਲ ਇੱਟ ਖੜਕਾਵਾਂਗੇ, ਅਸੀਂ ਲੜਾਂਗੇ ਇਸ ਗੱਲ ਦੇ ਖਿਲਾਫ। ਪਰ ਲੋਕਾਂ ਨੂੰ ਸੇਫਟੀ ਐਂਡ ਸਿਕਿਉਰਿਟੀ ਦੇਣੀ ਸਾਡੀ ਵੀ ਜ਼ਿੰਮੇਵਾਰੀ ਹੈ। ਜੇ ਪੁਲਿਸ ਫੇਲ ਹੋ ਰਹੀ ਹੈ, ਭਗਵੰਤ ਮਾਨ ਫੇਲ ਹੋ ਰਿਹਾ, ਅਸੀਂ ਆਪਦੀ ਜ਼ਿੰਮੇਵਾਰੀ ਨਿਭਾਵਾਂਗੇ। ਅਸੀਂ ਲੋਕਾਂ ਨਾਲ ਖੜੇ ਆ, ਭਾਵੇਂ ਸਾਡਾ ਕਿਸੇ ਦਾ ਐਨਕਾਊਂਟਰ ਹੋ ਜੇ, ਮਗਰ ਅਖੀਰਲੇ ਸਾਵਾਂ ਤੱਕ ਅਸੀਂ ਆਪ ਦੀ ਲੜਾਈ ਲੜਾਂਗੇ। ਔਰ ਇਹ ਉਹ ਵੀਡੀਓ ਹੈ 9/4 ਦੀ, ਅੱਜ ਹੋ ਗਈ 14, 5 ਦਿਨਾਂ ਦੇ ਅੰਦਰ ਅੰਦਰ ਇਹਨੇ ਆਪ ਦਾ ਚੰਦ ਚਾੜਤਾ ਆ।
14।
ਉਹ ਬੈਠਿਆ ਦੋ ਕਹਿ ਰਿਹਾ ਉਹ, ਮੈਂ ਅੱਜ ਤੁਸੀਂ ਦੁਪਹਿਰ ਤੱਕ ਮੈਨੂੰ ਟਾਈਮ ਦਿਓ, ਮੈਂ ਤੁਹਾਨੂੰ ਹੋਰ ਬੜਾ ਕੁਝ ਦਊਂ ਜੀ।
ਇਹ ਵੀਡੀਓ ਦੇ ਵਿੱਚ ਹੀ ਕਹਿ ਰਿਹਾ ਸੀ ਮੇਰੇ ਕੋਲ ਆ ਗਈ ਰਿਪੋਰਟ
ਔਰ ਭਗਵੰਤ ਮਾਨ ਨੂੰ ਮੈਂ ਕਹਿਣਾ ਚਾਹੁੰਦਾ ਕਿ ਯਾਰ ਹਰ ਚੀਜ਼ ਹੀ ਮਜ਼ਾਕ ਬਣ ਗਈ ਹੁਣ। ਤੁਸੀਂ ਇਹ ਵੇਖੋ, ਹੁਣ ਕਿਸੇ ਨੇ ਪੰਪ ਖੋਲਣਾ ਜੀ 6 ਵਜੇ ਤੋਂ ਬਾਅਦ ਰਾਤ ਦੇ ਹਨੇਰੇ? ਹੁਣ ਕਿਸੇ ਨੇ ਆਪਦੇ ਦੁਕਾਨ ਤੇ ਜਾਣਾ, ਕਿਸੇ ਆੜਤੀਏ ਨੇ ਜਾਣਾ? ਆ ਹਿੰਦੂ ਭਾਈਚਾਰਾ ਬੈਠਿਆ ਇੱਥੇ, ਪੁੱਛ ਲਓ ਜੇ ਜਾਣਗੇ। ਜਿੰਨੇ ਕਾਰੋਬਾਰੀ ਇੱਥੇ, ਇਹਨਾਂ ਸਭ ਨੇ ਘਰ ਨੂੰ ਟਾਈਮ ਨਾਲ ਵੜ ਜਾਣਾ। ਕਿਸੇ ਨੂੰ ਆਪਦੀ ਜਾਨ ਕੀਮਤੀ ਹੈ? ਜਾਨ ਮਾਲ ਦੀ ਰੱਖਿਆ ਕਰਨਗੇ ਕਿ ਭਗਵੰਤ ਮਾਨ? ਔਰ ਐਡਾ ਫੇਲ ਬੰਦਾ ਕੱਲ ਲੀਡਰ ਆਫ ਆਪੋਜੀਸ਼ਨ ਦੇ ਬਾਰੇ ਗੱਲਾਂ ਕਰ ਰਿਹਾ।
ਜੀ। FIR।
FIR ਹੋ ਗਈ ਨਾ, ਅੱਜ ਦੱਸ ਲਓ
ਉਹਨਾਂ ਦੇ FIR ਕਰ,
ਮੈਂ ਕਹਿੰਦਾ ਜੀ ਬੇਵਕੂਫ ਆ ਨਾ ਜੀ, ਬੇਵਕੂਫ ਆ ਨਾ ਜੀ
ਉਹਨਾਂ ਨੂੰ ਸੱਦ ਵੀ ਲਿਆ ਜੀ ਅੱਜ ਫਿਰ।
ਜੀ।
ਤੁਸੀਂ। ਮੈਂ ਚਲੋ ਤੁਸੀਂ ਛੱਡੋ ਜੀ, ਮੈਂ
ਤੁਹਾਡੇ ਤੇ ਵੀ ਹੋ ਸਕਦੀ ਸੀ ਜਿੱਦਾਂ ਹਨਾ। ਹਾਂ
ਵੀ ਬੋਲਿਆ ਸੀ ਕਿ ਇੱਕ ਅਟੈਕ ਹੋਊਗਾ ਹਿੰਦੂ ਲੀਡਰ ਤੇ। ਅੱਜ ਮੈਂ ਪ੍ਰੂਫ ਵੀ ਦਊਂਗਾ ਤੁਹਾਨੂੰ, ਆਪਾਂ 2-3 ਵਜੇ ਤੁਹਾਨੂੰ ਸਾਰੀ ਗੱਲਾਂ ਮੈਂ ਸਕਰੀਨਾਂ 'ਚ ਵਿਖਾਊਂਗਾ।
ਜੀ।
ਤੇ ਮਤਲਬ ਕਿ ਕੋਈ ਆਪੋਜੀਸ਼ਨ ਦਾ ਲੀਡਰ ਜੇ ਸੇਫਟੀ ਐਂਡ ਸਿਕਿਉਰਿਟੀ ਦੀ ਪੰਜਾਬ ਦੇ ਲੋਕਾਂ ਦੀ ਚਿੰਤਾ ਪ੍ਰਗਟਾਵੇ ਤੇ ਮਤਲਬ ਕਿ ਉਹ ਗੁਨੇਗਾਰ ਹੋ ਜਾਂਦਾ, ਤੇ ਜਿਨ੍ਹਾਂ ਤੋਂ ਚੈੱਕ ਕੁਝ ਨਹੀਂ ਹੋ ਰਿਹਾ, LAW AND ORDER control ਨਹੀਂ ਹੋ ਰਿਹਾ, ਉਹ ਗੁਨੇਗਾਰ ਕੋਈ ਨਹੀਂ।
ਬਿਕਰਮ ਜੀ, ਇੱਕ ਅਜਨਾਲੇ ਜੋਧ ਸਿੰਘ ਸਮਰਾ ਸਾਹਿਬ ਇੰਚਾਰਜ ਨੇ, ਕਾਫੀ ਇਹਨਾਂ ਦੀ ਸਟੇਟਮੈਂਟਾਂ ਗੈਂਗਸਟਰਾਂ ਦੇ ਖਿਲਾਫ ਵੀ ਰਹੀਆਂ। ਇਹ ਕਾਰਨ ਹੋ ਸਕਦਾ ਜਾਂ ਕੋਈ ਥ੍ਰੈਟ ਕਾਲਸ ਆ ਰਹੀਆਂ?
ਜੋਧ ਸਿੰਘ ਸਮਰੇ ਨੂੰ ਟਾਰਗੇਟ ਕੀਤਾ ਜਾ ਰਿਹਾ ਜੀ, ਮੈਂ ਸਪਸ਼ਟ ਦੱਸ ਦਿਆਂ, ਕਿਉਂਕਿ ਇਹਨੇ ਪਿੱਛੇ ਉਹ ਆੜ੍ਹਤੀਏ ਦੀ ਵੀ ਗੱਲ ਉਠਾਈ ਸੀ, ਕੀ ਨਾਂ ਦਾ, ਕੀ ਨਾਂ ਸੀ?
ਬਿਲਕੁਲ ਬਿਲਕੁਲ। ਉਹਦੇ
ਹਾਂਜੀ, ਸੁਰਜੀਤ ਆੜ੍ਹਤੀਆ ਜੀ ਨੂੰ ਫੇਰ ਆਪੀ ਪਸ਼ੀਏ ਨੇ ਕਿਹਾ ਸੀ।
ਸੁਰਜੀਤ
ਔਰ ਉਸ ਤੋਂ ਪਹਿਲਾਂ IED ਦਾ ਬਲਾਸਟ ਹੋਣਾ ਸੀਗਾ ਅਜਨਾਲੇ, ਜਿਹੜਾ ਇਹਨਾਂ ਦੇ ਪੁਲਿਸ ਨੇ ਰਿਕਵਰੀ ਕੀਤੀ ਹੈ। ਦੱਸੋ ਮਜੀਠੇ, ਅਜਨਾਲੇ, ਆਹ ਥਾਣਿਆਂ ਦੇ ਇਹਨਾਂ ਦਾ ਕੀ ਮਸਲਾ ਜੀ? ਹੋਰ ਇਹ ਕੇਵਲ ਤੇ ਕੇਵਲ ਕਿ ਤੁਸੀਂ ਜੇ ਅਸੀਂ ਕਿਸੇ ਨੂੰ ਟਾਰਗੇਟ ਕਰਦੇ ਹਾਂ, ਤੁਸੀਂ ਉਹਨਾਂ ਲਈ ਆਵਾਜ਼ ਜੇ ਬੁਲੰਦ ਕਰੋਗੇ ਤੇ ਤੁਹਾਨੂੰ ਵੀ ਠੋਕਾਂਗੇ, ਤੇ ਸਰਕਾਰ ਆਪ ਦੀ ਉਸ ਗੱਲ ਨੂੰ ਐਡਰੈਸ ਨਹੀਂ ਕਰਦੀ।
ਜਿਹੜਾ ਡਿਨਾਈਲ ਮੋਡ ਡਿਨਾਈਲ।
ਸੋਟੀਆ ਸਾਹਿਬ ਨੂੰ ਸਿਕਿਉਰਿਟੀ ਦਿੱਤੀ ਗਈ ਹੈ ਜੀ, ਆਮ ਲੋਕਾਂ ਤੇ ਗੋਲੀਆਂ ਚੱਲ ਰਹੀਆਂ ਨੇ।
ਉਹ ਮਾਰੋ ਤੁਸੀਂ,
ਤੇ ਤੁਹਾਡੀ ਸਿਕਿਉਰਿਟੀ ਵਿਡਰਾਅ ਕੀਤੀ ਗਈ ਹੈ ਜੀ
ਕੇਜਰੀਵਾਲ।
ਉਹ ਕੋਈ ਨਾ ਜੀ, ਮੈਂ ਕਹਿੰਦਾ ਜੀ ਮੇਰੀ ਇਹ ਵੀ ਭਗਵੰਤ ਮਾਨ ਨੂੰ ਲਾ ਦਿਓ ਜਾਂ ਉਹਦੀ ਘਰ ਦੀ ਤੇ ਜਾਂ ਮਾਤਾ ਜੀ ਤੇ ਲਾ ਦਿਓ, ਮੈਂ ਤਾਂ ਕਹਿੰਦਾ ਸਾਰੀ ਲੈ ਜਾਓ।
ਉਸ ਤੋਂ ਬਾਅਦ ਹਮਲੇ।
DGP ਲਿਖ ਕੇ ਦੇ ਦੇਵੇ ਸਾਨੂੰ, ਤਾਂ ਲਿਖ ਕੇ ਦੇਵੇ ਕਿ I will ensure safety and security of every Punjabi.
ਪਰ ਮਜੀਠੀਆ ਸਾਹਿਬ, ਜਿੱਦਾਂ ਉੱਥੇ ਮਜੀਠੇ ਵੀ ਹੋਈ ਵਾਰਦਾਤ, ਇਸ ਦਾ ਕਾਰੋਬਾਰ ਤੇ ਬਹੁਤ ਵੱਡਾ ਇਫੈਕਟ, ਜਿਹੜੇ ਤੁਸੀਂ ਤੇ ਚਿੰਤਾ ਜ਼ਾਹਿਰ ਕਰ ਹੀ ਰਹੇ ਜੀ, ਤੇ ਫਿਰ ਕਾਰੋਬਾਰ
ਤੁਸੀਂ ਨਾ 2 ਵਜੇ ਤੱਕ ਦਾ ਟਾਈਮ ਦਿਓ, ਤੁਹਾਨੂੰ ਮੈਂ ਬਹੁਤ ਕੁਝ ਦਊਂਗਾ ਅੱਜ, ਤੁਹਾਡੀਆਂ ਵੀ ਅੱਖਾਂ ਖੁੱਲਣਗੀਆਂ, ਤੁਹਾਨੂੰ ਗੱਲ ਵੀ ਸਮਝ ਆਊਗੀ।
ਜੀ।
ਇਸ ਤੇ ਕੋਈ ਫਾਇਦਾ ਨਹੀਂ। ਅੱਜ ਤੁਸੀਂ ਮੌਕਾ ਵਾਰਦਾਤ ਵੇਖਣ ਆਏ ਹੋ, ਤੁਸੀਂ ਇਹ ਵੇਖ ਲਓ ਕਿ ਕਿਸੇ ਬੰਦੇ ਨੇ 1 ਰੁਪਈਆ ਨਹੀਂ ਲੈ ਕੇ ਗਏ ਜੀ, ਇੱਕ ਬੂੰਦ ਤੇਲ ਦਾ ਨਹੀਂ ਪਾਇਆ।
ਠੀਕ ਹੈ, ਠੀਕ ਹੈ ਜੀ।
ਮੈਨੂੰ ਲੱਗਦਾ 4 ਗੋਲੀਆਂ ਮਾਰ ਕੇ ਗਏ ਆ, ਇੱਕ ਬੰਦਾ ਮਾਰਤਾ ਵਿਚਾਰਾ, ਦੂਜੇ ਮੂੰਹ 'ਚ, ਉਹਦੀ ਹਾਲਤ ਹਲੇ ਸੀਰੀਅਸ ਹੈ ਜੀ।
ਜਿਹਦੇ ਮੂੰਹ ਤੇ ਗੋਲੀ ਲੱਗੀ ਉਹਦੀ ਹਾਲਤ ਕਿੱਦਾਂ?
ਵੇਖੋ ਜਦ ਤੱਕ ਇਹ 48 ਘੰਟੇ ਬੜੇ ਕੀਮਤੀ ਆ।
ਇਹ ਦੱਸ ਦਿਓ ਰਹਿਣ ਵਾਲੇ ਕਿੱਥੋਂ ਦੇ
ਦੇਖੋ ਰਹਿਣ ਵਾਲੇ ਨਹੀਂ ਯਾਰ, ਕੰਮ ਕਿਹਦੇ ਲਈ ਕਰ ਰਹੇ ਸੀ?
ਜੀ?
ਇਹਨਾਂ ਨੇ EMPLOY ਕੀਤੇ ਨਾ, ਮਤਲਬ ਇਹ ਗੱਲ ਤੇ ਨਾ ਜਾਓ ਕੌਣ ਕਿੱਥੋਂ ਆਇਆ, ਇਸ ਗੱਲ ਤੇ ਜਾਓ ਵਿਚਾਰਿਆਂ ਦਾ ਉਹ ਆਪ ਦੀ ਪਰਿਵਾਰ ਦਾ ਗੁਜ਼ਰ ਵਾਸਤੇ, ਆਪ ਦੇ ਪਰਿਵਾਰ ਦੇ ਪਾਲਣ ਪੋਸ਼ਣ ਵਾਸਤੇ ਉਹਨਾਂ ਨੂੰ ਨੌਕਰੀ ਮਿਲੀ ਸੀ।
ਨਹੀਂ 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 ਨਹੀਂ, ਵੀ ਕਿਹੜੇ ਪਿੰਡ ਦੇ? ਓਕੇ,
ਅੱਜ ਉਹ ਬੰਦਾ ਉਹਨਾਂ ਦਾ ਕਮਾਊ ਚਲੇ ਗਏ। ਮੈਂ ਅੱਜ ਪੁੱਛਣਾ ਚਾਹੁੰਦਾ ਭਗਵੰਤ ਮਾਨ ਨੂੰ, ਇਹ ਮੈਂ ਆਪਾਂ ਦੁਪਹਿਰ ਨੂੰ ਕਰਨਾ ਸਾਰਾ ਖੜ ਗਿਆ। ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ ਕਿ ਤੂੰ ਕਹਿਤਾ ਜਿਹਨੇ ਤੁਹਾਡੇ ਆਮ ਆਦਮੀ ਪਾਰਟੀ ਨੇ ਉਹਨੂੰ ਗੋਲੀ ਮਾਰੀ ਸੀ, SI sub Inspector Charanjit ਨੂੰ, ਕਹਿੰਦੇ ਜੀ ਸ਼ਹੀਦ ਹੋਇਆ, ਉਹ ਜੇ ਮੰਨ ਗਏ ਸ਼ਹੀਦ ਹੋਇਆ, ਇਹ ਦੱਸਦੇ ਕਿ ਇਹਨੂੰ ISI ਨੇ ਕੀਤਾ ਕਿ ਆਮ ਆਦਮੀ ਪਾਰਟੀ ਦੇ ਬੰਦੇ ਨੇ ਕੀਤਾ?
inspector ਜੀ, sub inspector.
ਉਹਨਾਂ ਨੂੰ ਤਾਂ ਜਿਹੜੇ ਸ਼ਹੀਦ ਕਰਨ ਦੇ ਉਹਨਾਂ ਨੂੰ ਤਾਂ ਤੁਸੀਂ ਬੜਾਵਾ ਦੇਣ ਦੇ, ਤੇ ਉੱਥੇ ਐਕਸ਼ਨ ਕਿਉਂ ਨਹੀਂ? ਕੀ ਇਹਦੀ ਵੀ ਇਹਨੂੰ ਦਿਓਗੇ ਜੀ ਹੁਣ 2 ਕਰੋੜ ਰੁਪਈਆ? ਇਸ ਲਈ ਹਰ ਇੱਕ ਜਾਨ ਕੀਮਤੀ ਆ ਯਾਰ, ਜੇ ਕੋਈ ਮਿਹਨਤ ਕਰਕੇ ਗੁਜ਼ਰ ਕਰ ਰਿਹਾ ਉਦੋਂ ਵੀ ਤੁਸੀਂ ਨਹੀਂ ਜੀਣ ਦੇ ਰਹੇ। ਸੋ 2 ਵਜੇ ਆਪਾਂ ਖੁੱਲ ਕੇ ਐਡਰੈਸ ਕਰਾਂਗੇ ਜੀ।
ਠੀਕ ਹੈ।
ਅੱਜ ਮੇਰਾ ਮੈਂ ਇੱਥੇ ਮਿਲਣ ਆ
ਮਜੀਠੀਆ ਸਾਹਿਬ, ਜਿਹੜਾ ਪ੍ਰਤਾਪ ਬਾਜਵਾ ਦੇ ਖਿਲਾਫ ਜਿਹੜੀ ਕਾਰਵਾਈ ਹੋਈ, ਉਹਨੂੰ ਕਿੱਦਾਂ ਦੇਖਦੇ ਹੋ?
ਤੇ ਮੈਂ ਉਹਦਾ ਦੱਸ ਹੀ ਦਿੱਤਾ ਜੀ, ਮੈਂ ਉਸ ਨੂੰ ਕੰਡੈਮ ਕਰਦਾ ਔਰ ਮੈਂ ਤੁਹਾਨੂੰ 2 ਵਜੇ ਪੂਰੀ ਇਹ ਗੱਲਾਂ ਤੇ ਹੋਰ ਵੀ ਗੱਲਾਂ ਦੱਸੂਗਾ ਕਿ ਇਹ ਚਾਹੁੰਦੇ ਹੀ ਨਹੀਂ ਕਿ ਕੋਈ LAW AND ORDER ਤੇ ਬੋਲੇ। ਇਸ ਮੁੱਦੇ ਤੇ ਮੈਂ ਪ੍ਰਤਾਪ ਸਿੰਘ ਬਾਜਵੇ ਦੇ ਹਰ ਉਸ ਬੰਦੇ ਨਾਲ ਖਲੋਤਾ ਜਿਹੜਾ LAW AND ORDER ਦੇ ਮੁੱਦੇ ਨੂੰ ਉਠਾਊਗਾ, ਸਰਕਾਰ ਨੂੰ ਜਗਾਊਗਾ ਤੇ ਇਸ ਮੁੱਦੇ ਤੇ ਲੜਾਈ ਲੜੂਗਾ, ਪੰਜਾਬ ਦੇ ਲੋਕਾਂ ਲਈ, ਪੰਜਾਬ ਦੇ ਵਸਨੀਕਾਂ ਵਾਸਤੇ ਖੜੂਗਾ। ਦਿੱਲੀ ਵਾਲਿਆਂ ਨੂੰ ਤਾਂ ਤੁਸੀਂ Z+ ਦੇ ਦਿੱਤੀਆਂ, ਜਿਨ੍ਹਾਂ ਇੱਥੇ ਲੈਣਾ ਦੇਣਾ ਕੱਖ ਨਹੀਂ, ਜਿਨ੍ਹਾਂ ਨੇ ਪੰਜਾਬ ਦੇ ਕਿਸੇ ਪਿੰਡ 'ਚ ਨਹੀਂ ਛੇਤੀ ਕਿਤੇ ਪਹੁੰਚਾਉਣਾ, ਜਿੱਥੇ ਆਉਂਦੇ ਤੇ ਵਿਪਾਸਨਾ ਲਈ ਆਉਂਦੇ ਇੱਥੇ, ਤੇ ਜਿਹੜੇ ਵਿਚਾਰੇ ਇੱਥੇ ਮਿਹਨਤ ਕਰ ਰਹੇ, ਗੁਜ਼ਰ ਕਰ ਰਹੇ, ਉਹਨਾਂ ਨੂੰ ਤੁਸੀਂ ਪੁੱਛਦੇ ਕੋਈ ਨਹੀਂ, ਉਹਨਾਂ ਲਈ ਕੋਈ ਸੇਫਟੀ ਸਿਕਿਉਰਿਟੀ ਨਹੀਂ।
ਫਿਰ ਇੱਕ ਤਰਫ ਅਟੈਕ ਹੋਇਆ, ਮਰਡਰ ਹੋਇਆ, ਸਾਹਮਣੇ ਸਰੇਆਮ ਉਹਨੂੰ ਪੈਟਰੋਲ ਦਾ ਇੱਕ ਡਰਾਮਾ ਕਹਿ ਕੇ ਕਿਹਾ ਜਾ ਰਿਹਾ, ਦੂਸਰੇ ਪਰ ਪ੍ਰਤਾਪ ਹੈ ਸੋਰਸਸ ਦਾ ਉਹਨੂੰ ਅੱਤਵਾਦੀ ਕਿਹਾ ਜਾਂਦਾ ਹੈ ਸਰਕਾਰ ਦੀ।
ਤੁਸੀਂ ਨਾ 2 ਵਜੇ ਤੱਕ ਉਡੀਕੋ, ਤੁਹਾਨੂੰ ਮੈਂ ਬੜਾ ਕੁਝ ਦਊਂ।
ਠੀਕ ਹੈ ਸਰ, ਠੀਕ ਹੈ।
Thank you.
ਨਹੀਂ, ਇੱਕ ਮਿੰਟ ਰੁਕੋ, ਇੱਕ ਮਿੰਟ ਰੁਕੋ।
ਹਾਂਜੀ ਜੀ।
ਆ ਇਧਰ ਹੋ ਸਿੱਧਾ ਪੁੱਛ ਇਹਨੂੰ, ਦੱਸ ਕੀ ਕਿਹੜੀ ਤਰੀਕ ਹੋਈ ਆ ਤੇ ਕੀ ਨਾਂ ਤੇਰਾ?
ਮੈਂ 6 ਤਰੀਕ ਨੂੰ ਸ਼ਾਮ 7 ਵਜੇ,
ਆ ਸੁਣੋ ਯਾਰ, ਸੁਣ ਲਓ ਚੁੱਪ ਕਰਕੇ।
ਮੈਂ 6 ਤਰੀਕ ਨੂੰ ਸ਼ਾਮ 7 ਵਜੇ ਨਾਲ ਕੰਮ ਤੋਂ ਆਉਣ ਡਿਆ ਸੀ। ਪਿੰਡ ਬੁਰਜ ਬਾਅਦ ਮੇਰਾ ਪਿੰਡ ਹੈ।
ਕੋਈ ਨਹੀਂ, ਕੋਈ ਨਹੀਂ।
ਮੈਂ ਬੌਲੀ ਤੋਂ ਕੰਮ ਕਰਕੇ ਆਉਣ ਡਿਆ ਸੀ ਤੇ ਮੇਰਾ ਨਾਮ ਸੁਖਵਿੰਦਰ ਸਿੰਘ, ਮੇਰੇ ਫਾਦਰ ਦਾ ਨਾਮ ਦਿਆਲ ਸਿੰਘ ਹੈ, ਪਿੰਡ ਬੁਰਜ ਬਾਅਦ।
ਆਪਣਾ ਨਾਮ ਵੀ ਦੱਸ, ਸਭ ਕੁਝ ਦੱਸ।
ਤਾਂ ਨਾਲ ਹੀ ਹੈ ਜੀ ਬੁਰਜ ਨੌ।
ਤੇ ਮੈਂ ਸ਼ਾਮ 7:15, 7 ਦੇ ਕਰੀਬ ਕੰਮ ਤੋਂ ਆਉਣ ਡਿਆ ਸੀ ਤੇ ਮੇਰੇ ਬਟੂਏ ਪਰਸ ਦੇ ਵਿੱਚ 14,000 ਰੁਪਈਆ ਸੀ। ਤੇ ਇੱਕ ਸਾਡੇ ਪਿੰਡ ਦਾ ਹੀ ਸੋਨਾ ਸਿੰਘ, ਉਹਦੇ ਫਾਦਰ ਦਾ ਨਾਮ ਬਿੱਟੂ ਆ। ਤੇ ਇੱਕ ਬੁੱਢੇ ਥੇ ਦਾ ਨਾਮ, ਉਹ ਲੱਕ ਤੋਂ ਥੋੜਾ ਕੁੱਬਾ, ਬਾਬਾ ਬਾਬਾ ਜ਼ਿਆਦਾ ਕਹਿੰਦੇ, ਉਹ ਬਲਜੀਤ ਸਿੰਘ ਨਾਮ, ਉਹਦੇ ਫਾਦਰ ਦਾ ਨਾਮ ਮੈਨੂੰ ਨਹੀਂ ਪਤਾ। ਤੇ ਉਹਨਾਂ ਨੇ ਮੇਰੇ ਦਾਤਰ ਮਾਰੇ ਆ।
ਉਹਦੇ ਪਿਓ ਦਾ ਨਾਂ ਸੁਲੱਖਣ ਤੋਂ ਮੈਨੂੰ ਪੁੱਛ ਤੂੰ।
ਤੇ ਉਹਨਾਂ ਨੇ ਪਹਿਲਾਂ ਮੇਰੇ ਇੱਕ ਲੱਤ ਤੇ ਦਾਤਰ ਮਾਰਿਆ, ਅਜੇ ਵੀ ਨਿਸ਼ਾਨ ਹੈ। ਤੇ ਬਾਕੀ ਮੇਰੇ ਪਿੱਠ ਪਿੱਛੇ ਉਹਨਾਂ ਨੇ ਪੁੱਠੇ ਦਾਤਰ ਮਾਰੇ ਆ। 14,000 ਰੁਪਇਆ ਖੋਹ ਲਿਆ, ਨਾਲੇ ਮੇਰਾ ਮੋਬਾਈਲ ਲੈ ਗਏ, ਪੂਰੇ ਡਾਕੂਮੈਂਟ ਸਾਰੇ ਮੇਰੇ ਫੋਨ ਦੇ ਵਿੱਚ ਸੀ। ਤੇ ਬਾਕੀ ਇਹ ਵੀ ਮੈਂ ਮੀਡੀਆ ਕਰੀ ਇਹੋ ਦਰਖਾਸਤ ਕਰਦਾ ਵਾਂ, ਇਹਨਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ। ਇੱਕ ਥਾਣੇ ਦੇ ਵਿੱਚ ਆ, ਪੁਲਿਸ ਨੇ ਕੋਈ ਜ਼ਿੰਮੇਵਾਰੀ ਨਹੀਂ ਚੁੱਕੀ, ਉਹਨਾਂ ਨੂੰ ਚੁੱਪ ਕਰਕੇ ਛੱਡਤਾ। ਉਹਨਾਂ ਦੀ ਚਾਹੀਦਾ ਪੂਰੀ ਪੰਚਾਇਤ ਲੈ ਕੇ ਜਾਵੇ, ਮੀਡੀਆ ਉਹਨਾਂ ਦਾ ਪੂਰਾ ਟੱਬਰ ਚੁੱਕੇ ਬਕਾਵੇ ਉਹਨਾਂ ਨੂੰ।
ਤੁਸੀਂ ਮੌਕੇ ਤੇ ਸੀ?
ਹਾਂਜੀ, ਮੈਂ ਮੌਕੇ ਤੇ,
ਕਿਸ ਤਰ੍ਹਾਂ ਵਾਪਰੀ
ਮੈਨੂੰ ਬਹੁਤ ਕੁੱਟਿਆ ਸੀ ਉਹਨਾਂ ਨੇ। 14,000 ਰੁਪਇਆ ਸੀ ਮੇਰੇ ਬਟੂਏ 'ਚ ਤੇ ਨਾਲ ਮੋਬਾਈਲ ਲੈ ਕੇ ਗਏ। ਮੇਰਾ ਪੂਰਾ ਡਾਕੂਮੈਂਟ ਸਾਰੇ ਮੇਰੇ ਪਰਸ ਦੇ ਵਿੱਚ ਸੀ ਤੇ ਪੁਲਿਸ ਨੇ ਕੁਝ ਵੀ ਨਹੀਂ ਕੀਤਾ।
ਫਾਇਰਿੰਗ ਕਿਸ ਗੱਲ ਤੇ ਹੋਈ?
ਫਾਇਰਿੰਗ ਬਸ ਇਹ ਲੁੱਟਾਂ ਖੋਹਾਂ ਤੇ।
ਇੱਕ ਮਿੰਟ।
ਉਹਨਾਂ ਕੋਲ ਕੋਈ ਹਥਿਆਰ ਨਹੀਂ, ਖਾਲੀ ਦਾਤਰ ਸੀ ਉਹਨਾਂ ਕੋਲ।
ਮਜੀਠੀਆ ਸਾਹਿਬ, ਤਾਜ਼ਾ ਜਿਹੜੀ ਘਟਨਾ ਮੈਂ ਵੀ ਲੇਟ ਸੀ।